ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ Weather Updates Today ਦੇਖ ਰਹੇ ਹੋ ਜੀ। ਜਾਣਕਾਰੀ ਦੇਣ ਜਾ ਰਹੇ ਹਾਂ ਜੀ ਅੱਜ ਰਾਤ ਮੌਸਮ ਦੇ ਕੀ ਹਾਲਾਤ ਨੇ। ਲਗਭਗ ਅੱਠ ਸਾਢੇ ਅੱਠ ਦਾ ਟਾਈਮ ਹੋ ਚੁੱਕਿਆ ਜੀ। ਕੋਈ ਵੱਡਾ ਬਦਲਾਅ ਫਿਲਹਾਲ ਪੰਜਾਬ ਦੇ ਵਿੱਚ ਇਸ ਟਾਈਮ ਦਿਖਾਈ ਨਹੀਂ ਦੇ ਰਿਹਾ। ਜਿਵੇਂ ਪਿਛਲੀ ਵੀਡੀਓ ਪ੍ਰੈਡਿਕਸ਼ਨ ਕੀਤੀ ਸੀ ਕਿ ਪਟਿਆਲਾ ਤੋਂ ਰੂਪਨਗਰ ਬੈਲਟ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਰਹੀ ਹੈ, ਸੇਮ ਉਸੇ ਤਰੀਕੇ ਨਾਲ ਹਜੇ ਵੀ ਬੱਦਲਵਾਈ ਬਣੀ ਹੋਈ ਹੈ ਜੀ। ਅਗਰ ਗੱਲ ਕਰੀਏ ਆਉਂਦੇ ਸਮੇਂ ਦੀ ਕੀ ਬਦਲਾਅ ਹੋ ਸਕਦੇ ਨੇ, ਤਾਂ ਫਿਲਹਾਲ ਕੋਈ ਵੱਡਾ ਬਦਲਾਅ ਦਿਖਾਈ ਨਹੀਂ ਦੇ ਰਿਹਾ। ਅੱਜ ਰਾਤ ਮੌਸਮ ਇਸੇ ਤਰੀਕੇ ਨਾਲ ਬਣਿਆ ਰਹੇਗਾ। ਅਗਰ ਗੱਲ ਕਰੀਏ ਤਾਪਮਾਨ ਦੀ, ਤਾਪਮਾਨ ਫਿਲਹਾਲ ਘਟੇ ਹੋਏ ਦਿਖਾਈ ਦੇ ਰਹੇ ਨੇ। ਪੰਜਾਬ ਦੇ ਮਾਲਵੇ ਤੇ ਮਾਝੇ ਦੇ ਹਿੱਸੇ ਵਿੱਚ ਤਾਪਮਾਨ ਹਜੇ ਵੀ ਵਧੇ ਹੋਏ ਨੇ, ਕਿਉਂਕਿ ਕੋਈ ਵੱਡੀ ਕਾਰਵਾਈ ਨਹੀਂ ਹੋਈ। ਸਾਨੂੰ ਦੁਆਬੇ ਦੇ ਕੁਝ ਇਲਾਕੇ ਵਿੱਚ ਮੀਂਹ ਦੇਖਣ ਨੂੰ ਮਿਲਿਆ, ਜਿਸ ਦੇ ਕਾਰਨ ਇਸ ਇਲਾਕੇ ਵਿੱਚ ਤਾਪਮਾਨ ਘੱਟ ਨੇ ਜੀ। ਅਗਰ ਓਵਰਆਲ ਗੱਲ ਕਰੀ ਜਾਵੇ ਤਾਂ ਪੰਜਾਬ ਦੇ ਵਿੱਚ ਸਿਰਫ ਇੱਕ ਤੋਂ ਤਿੰਨ ਕੁ ਡਿਗਰੀ ਤਾਪਮਾਨ ਬੀਤੇ ਦਿਨਾਂ ਨਾਲੋਂ ਘਟਿਆ ਹੈ, ਕਿਉਂਕਿ ਜਿਹੜੀ ਹਵਾ ਹੈ ਇਸ ਟਾਈਮ ਉੱਤਰ ਪੂਰਬ ਦਿਸ਼ਾ ਤੋਂ ਅਤੇ ਉੱਤਰ ਪੱਛਮ ਦਿਸ਼ਾ ਤੋਂ ਚੱਲ ਰਹੀ ਹੈ, ਤੇ ਉੱਤਰੀ ਹਵਾ ਚੱਲਣ ਦੇ ਕਾਰਨ ਤਾਪਮਾਨ ਦੇ ਵਿੱਚ ਗਿਰਾਵਟ ਆਉਣਾ ਇੱਕ ਆਮ ਜਿਹੀ ਗੱਲ ਹੁੰਦੀ ਹੈ ਜੀ। ਤੇ ਅਗਰ ਗੱਲ ਕਰੀਏ ਇਸ ਤੋਂ ਇਲਾਵਾ ਕਿਸੇ ਸਿਸਟਮ ਦੀ, ਤਾਂ ਕੋਈ ਵੱਡਾ ਸਿਸਟਮ ਫਿਲਹਾਲ ਦਿਖਾਈ ਨਹੀਂ ਦੇ ਰਿਹਾ। ਸਵੇਰ ਦੇ ਵੇਲੇ ਸਾਨੂੰ ਲੁਧਿਆਣਾ ਤੋਂ ਨਾਲ ਲੱਗਦੇ ਜ਼ਿਲ੍ਹਿਆਂ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ ਜੀ, ਜਿਸ ਦੇ ਵਿੱਚ ਇੱਕ ਦੋ ਜ਼ਿਲ੍ਹੇ ਨਾਲ ਦੇ ਆਉਂਦੇ ਨੇ, ਜਿਹਦੇ ਵਿੱਚ ਖਾਸ ਕਰ ਤੌਰ 'ਤੇ ਰੂਪਨਗਰ, ਮੋਗਾ, ਬਠਿੰਡਾ ਦਾ ਕੁਛ ਹਿੱਸਾ ਜੀ, ਪਟਿਆਲੇ ਦਾ ਕੁਛ ਹਿੱਸਾ ਆਉਂਦਾ ਹੋਇਆ ਦਿਖਾਈ ਦੇ ਰਿਹਾ। ਤੇ ਓਵਰਆਲ ਮੌਸਮ ਠੀਕ ਠਾਕ ਬਣੇ ਰਹਿਣ ਦੀ ਉਮੀਦ ਹੈ, ਕੋਈ ਵੱਡੀ ਮੀਂਹਾਂ ਦੀ ਕਾਰਵਾਈ ਦਿਖਾਈ ਨਹੀਂ ਦੇ ਰਹੀ। ਇਹ ਸੀ ਜੀ ਅਪਡੇਟ ਅੱਜ ਰਾਤ ਦੇ ਮੌਸਮ ਦੀ। ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਕਰਨਾ ਨਾ ਭੁੱਲਿਓ। ਬਣੇ ਰਹੋ ਚੈਨਲ Weather Updates Today ਤੇ।